ਅੱਜ ਪਠਾਨਕੋਟ ਪੁਲਿਸ ਵੱਲੋਂ ਪਠਾਨਕੋਟ, ਸੁਜਾਨਪੁਰ ਅਤੇ ਪੁਆਧ ਦੇ ਅਲੱਗ-ਅਲੱਗ ਏਰੀਆ ਵਿੱਚ ਆਪਰੇਸ਼ਨ ਕਾਸੋ ਦੇ ਤਹਿਤ ਸਰਚ ਅਭਿਆਨ ਚਲਾਇਆ ਗਿਆ। ਦੱਸ ਦਈਏ ਕਿ ਇਹ ਆਪਰੇਸ਼ਨ ਮਾੜੇ ਅਨਸਰਾਂ ਅਤੇ ਨਸ਼ੇ ਵਰਗੇ ਕੋਹੜ ਤੇ ਠੱਲ੍ਹ ਪਾਉਣ ਦੇ ਲਈ ਚਲਾਇਆ ਗਿਆ, ਜਿਸ ਦੇ ਚਲਦੇ ਇਹਨਾਂ ਏਰੀਆ ਵਿੱਚ ਪੈਂਦੇ ਘਰਾਂ ਦੀ ਪੁਲਿਸ ਵੱਲੋਂ ਤਲਾਸ਼ੀ ਵੀ ਲਈ ਗਈ। ਐਸਐਸਪੀ ਪਠਾਨਕੋਟ ਦਲਜਿੰਦਰ ਸਿੰਘ ਢਿੱਲੋਂ ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇਸ ਅਭਿਆਨ ਵਿੱਚ ਨੌਂ ਲੋਕਾਂ ਨੂੰ ਕਾਬੂ ਵੀ ਕੀਤਾ ਗਿਆ। ਉਹਨਾਂ ਦੱਸਿਆ ਕਿ ਜ਼ਿਲ੍ਹੇ ਵਿੱਚ ਕਿਸੇ ਵੀ ਹਾਲਾਤ ਵਿੱਚ ਨਾ ਤਾਂ ਕਿਸੇ ਨੂੰ ਨਸ਼ੇ ਦਾ ਕਾਰੋਬਾਰ ਕਰਨ ਦਿੱਤਾ ਜਾਵੇਗਾ ਤੇ ਨਾ ਹੀ ਕਿਸੇ ਨੂੰ ਕਿਸੇ ਤਰ੍ਹਾਂ ਦੀ ਸ਼ਰਾਰਤ ਕਰਨ ਦਿੱਤੀ ਜਾਵੇਗੀ ਕਿ ਜਿਸ ਨਾਲ ਸ਼ਹਿਰ ਵਿੱਚ ਜਾਂ ਫਿਰ ਪਿੰਡਾਂ ਵਿੱਚ ਮਾਹੌਲ ਖਰਾਬ ਹੋਵੇ। ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ PUNJAB JK NEWS।
ਦੇਖੋ, ਪਠਾਨਕੋਟ ਜ਼ਿਲ੍ਹੇ ਦੇ ਵਿੱਚ ਅਸੀਂ ਅੱਜ ਚਾਰ ਜਗ੍ਹਾ ਕਾਰਡਨ ਐਂਡ ਸਰਚ ਆਪਰੇਸ਼ਨ ਚਲਾ ਰਹੇ ਹਾਂ। ਜਿਹੜੇ ਸਾਡੇ ਡਰੱਗ ਹੌਟਸਪੌਟ ਆ ਜਾਂ ਜਿੱਥੇ ਕ੍ਰਿਮੀਨਲ ਲੋਕਾਂ ਦਾ ਵਾਸਾ ਜ਼ਿਆਦਾ ਆ, ਉੱਥੇ ਡਰੱਗ ਦੀ ਸਰਚ ਵਿੱਚ, ਕ੍ਰਿਮੀਨਲ ਲੋਕਾਂ ਦੀ ਸਰਚ ਵਿੱਚ ਕਾਰਡਨ ਐਂਡ ਸਰਚ ਆਪਰੇਸ਼ਨ ਜਿਹੜੇ ਚੱਲ ਰਹੇ ਆ, ਜਿਹਦੇ ਵਿੱਚ ਪ੍ਰਮੁੱਖ ਤੌਰ ਤੇ ਸ਼ਹਿਰ ਦੇ ਵਿੱਚ ਦੋ ਜਗ੍ਹਾ ਹੈਗਾ ਆ। ਇੱਕ ਇੱਥੇ ਅ, ਜਿਹੜਾ ਹੈਗਾ ਲਮੀਣੀ ਐਂਡ ਸਰਾਊਂਡਿੰਗ ਏਰੀਆ ਹੈਗਾ ਆ, ਇੱਕ ਸੈਲੀ ਕਿੱਲੀਆਂ ਐਂਡ ਸਰਾਊਂਡਿੰਗ ਏਰੀਆ, ਜਿਹਦੇ ਚ ਅ, ਕਾਫੀ ਸਾਰਾ ਏਰੀਆ ਸਰਾਊਂਡਿੰਗ ਦਾ ਹੋਰ ਵੀ ਆਉਂਦਾ ਹੈਗਾ। ਸੁਜਾਨਪੁਰ ਵਿੱਚ Prem Nagar and surrounding area, then ਇੱਧਰ ਸਰਨਾ ਐਂਡ ਸਰਾਊਂਡਿੰਗ ਏਰੀਆ, ਕੁਛ ਉੱਥੇ ਕੁਛ ਜਿਹੜੇ ਹੈਗੇ ਆ ਨੋਨ ਜਿਹੜੇ ਹੈਗੇ ਆ ਡਰੱਗ ਹੌਟਸਪੌਟ ਹੈਗੇ ਆ, ਉਹਨਾਂ ਤੇ ਸਾਰਿਆਂ ਦੇ ਉੱਤੇ ਕਾਰਵਾਈ ਚੱਲ ਰਹੀ ਹੈ। ਤੇ ਮੈਂ ਤੁਹਾਡੀ ਜਾਣਕਾਰੀ ਦੱਸ ਦੇਵਾਂ, ਹੁਣ ਤੱਕ ਜਿੱਥੇ ਜਿੱਥੇ ਕਾਰਵਾਈ ਇਹ ਚੱਲ ਰਹੀ ਹੈ, ਉੱਥੇ ਅਸੀਂ ਨੌ ਅਪਰਾਧੀਆਂ ਨੂੰ ਗ੍ਰਿਫਤਾਰ ਕਰ ਚੁੱਕੇ ਹਾਂ ਸਵੇਰ ਦੇ, ਜਿਹੜੇ ਕਿ ਡਰੱਗ ਟ੍ਰੈਫਿਕਿੰਗ ਦੇ ਵਿੱਚ ਸ਼ਾਮਲ ਆ। ਇਸ ਤੋਂ ਇਲਾਵਾ ਜਿਹੜੇ ਅ, ਹਥਿਆਰਬੰਦ ਹੋ ਕੇ ਗੈਂਗ ਦਾ ਕੰਮ ਕਰਦੇ ਆ ਜਾਂ ਆਰਮਸ ਐਂਡ ਐਮੂਨੀਸ਼ਨ ਦਾ ਕੰਮ ਕਰਦੇ ਆ ਗੈਰ ਕਾਨੂੰਨੀ, ਉਹਨਾਂ ਤੇ ਵੀ ਸ਼ਿਕੰਜਾ ਕੱਸਿਆ ਜਾ ਰਿਹਾ, ਉਹਨਾਂ ਦੀ ਵੀ ਜਿਹੜੀ ਹੈਗੀ ਆ ਧਰਪਕੜ ਜਿਹੜੀ ਹੈਗੀ ਚੱਲ ਰਹੀ ਆ। ਸੋ ਇਹ ਔਨਗੋਇੰਗ ਪ੍ਰੋਸੈਸ ਆ, ਅ, ਪੂਰੇ ਜ਼ਿਲ੍ਹੇ ਦੇ ਵਿੱਚ ਹੋ ਰਿਹਾ ਹੈਗਾ। ਇਹ ਭਵਿੱਖ ਵਿੱਚ ਵੀ ਇਹਦੇ ਜਿਹੜੇ ਚੰਗੇ ਨਤੀਜੇ ਸਾਹਮਣੇ ਆਉਣਗੇ।